ਅੰਦਰ ਬੈਠੇ ਜਿਗੇ ਆਫਿਸ ਦੇ ਨਾਲ ਦੋ ਮੁੰਡੇ ਜਿਹੜੇ ਕੰਮ ਕਰਦੇ ਹੀ ਉਹ ਬੈਠੇ ਜਿਗੇ ਤੇ ਇੱਕਦਮ ਹੀ ਇੱਥੇ ਕੋਈ ਸਵਿਫਟ ਕਾਰ ਆਈ ਆ ਤੇ ਅੰਦਰ ਇੱਥੇ ਆਣ ਦੀ ਕੋਸ਼ਿਸ਼ ਕਰੀ ਜੀ ਉਹਨਾਂ ਨੇ ਕਹਿੰਦੇ ਗੇਟ ਖੋਲੋ ਜੀ ਗੇਟ ਖੋਲੋ ਤੇ ਮੂੰਹ ਬੰਨਿਆ ਹੋਏ ਸੀ ਇੱਕ ਦੋ ਜਣਿਆਂ ਨੇ ਤੇ ਜਦੋਂ ਗੇਟ ਮੈਂ ਖੁੱਲਿਆ ਨਹੀਂ ਹੈਗਾ ਉਹਨਾਂ ਨੇ ਹੀ ਉੱਤੇ ਪਿਸਤਲ ਗੱਡ ਕੇ ਤੇ ਗੋਲੀ ਮਾਰੀ ਆ ਤੇ ਅੰਦਰ ਆ ਗਏ ਉਹ ਅੰਦਰ ਆ ਗਏ ਮੈਨੂੰ ਕਹਿੰਦੇ ਕੈਸ਼ ਦੱਸ ਕਿੱਥੇ ਹੈ ਕਹਿੰਦੇ ਨਹੀਂ ਤੇਰੇ ਵੀ ਮਾਰਾਂਗੇ ਤੁਸੀਂ ਕਿੰਨੇ ਵਿਅਕਤੀ ਦੇਖੇ ਮੈਂ ਦੇਖੇ ਜੀ 4 ਤੋਂ 5 ਜਣੇ ਦੇਖੇ ਜੀ ਮੈਂ ਗੋਲੀ ਚੱਲਣ ਦੀ ਜਿਹੜੀ ਗੱਲ ਕਰ ਰਹੇ ਹੋ ਕਿੱਥੇ ਗੋਲੀ ਚੱਲੀ ਹੈ ਸ਼ੀਸ਼ੇ ਦੇ ਉੱਪਰ ਮਰੀ ਹੈ ਜਿਹੜਾ ਉਹਫਿਸ ਆਪਣਾ ਸ਼ੀਸ਼ਾ ਉਹਦੇ ਉੱਪਰ ਮਰੀ ਹੈ ਹਾਂਜੀ ਹਾਂਜੀ ਲੋਕ ਸੀਗੇ ਸ਼ੀਸ਼ੇ ਲੋਕ ਲੱਗੇ ਆਏ ਸੀ ਤੁਸੀਂ ਅੰਦਰ ਕਿੰਨੇ ਬੰਦੇ ਸੀ ਅਸੀਂ ਤਿੰਨ ਜਣੇ ਸੀਗੇ ਤੁਹਾਡੇ ਕੋਈ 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 ਨੁਕਸਾਨ ਵਗੈਰਾ ਨਹੀਂ ਸਾਡੇ ਕੁਝ ਵੀ ਨਹੀਂ ਹੋਇਆ ਜੀ ਮੈਂ ਉਹਨੂੰ ਕਿਹਾ ਮੈਂ ਮੇਰੇ ਕੁਝ ਨਾ ਕਰਿਓ ਮੈਂ ਤਾਂ ਉਹਨੂੰ ਰਿਕੁਐਸਟ ਕਰੀ ਸੀਗੀ ਕਿੰਨੇ ਅਮਾਉਂਟ ਸਾਢੇ 15 ਲੱਖੀ ਸਾਨੂੰ ਫੋਨ ਆਇਆ ਸੀਗਾ ਇਹ ਦੁਕਾਨ ਹੈ ਕਿ ਇਹਨਾਂ ਦਾ ਟਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਈ ਸੀ ਕਾਰ ਤੇ ਸ਼ੱਕੀ ਵਿਅਕਤੀ ਨੇ ਕਿ ਇੱਥੋਂ ਲੁੱਟ ਕੋ ਕਰਕੇ ਗਏ ਨੇਗਾ ਅਸੀਂ ਪਰਚਾ ਦੇ ਕੇ ਤਫ਼ਤੀਸ਼ ਕਰ ਰਹੇ ਹਾਂ ਜੇ ਉਹਨੂੰ ਜਲਦੀ ਟਰੇਸ ਕਰਾਂਗੇ ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਜਿੰਨੇ ਪਹਿਲਾਂ ਵੀ ਕਦੇ ਵਾਰਦਾਤਾਂ ਹੋਈਆਂ ਫਤੇਗੜਾ ਸਾਹਿਬ ਦੇ ਵਿੱਚ ਉਹ ਸਾਰੀਆਂ ਟਰੇਸ ਹੋਈਆਂ ਨੇ ਖਾਸ ਕਰਕੇ ਮੰਡੀ ਗੁੰਦਪੁਰ ਦੇ ਆ ਤੇ ਇਹਦਾ ਤੁਹਾਨੂੰ ਅੱਛੀ ਤਰ੍ਹਾਂ ਰਿਜ਼ਲਟ ਦੇਵਾਉਂਦੇ ਕਿੰਨੇ ਕਿ ਜਿਹੜੀ ਲੁੱਟ ਨੂੰ ਅਨਜਾਨ ਦਿੱਤਾ ਗਿਆ ਪੰਜ ਛੇ ਬੰਦੇ ਦਸਰੇ ਆ ਕਿੰਨੇ ਉਹ ਅਸੀਂ ਚੈੱਕ ਕਰਦੇ ਜੀ ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਫਿਗਰ ਨਹੀਂ ਕਿ ਡਿਟੇਲ ਲੈਣੇ ਹਨ ਅਨ ਇਹ ਫਰਕ ਜੇ ਤੁਹਾਨੂੰ ਜਿਵੇਂ ਵੀ ਹੋਵੇਗਾ ਵੀਡੀਓ ਵੀ ਫੁਟੇਜ ਵੀ ਚੈੱਕ ਕਰ ਰਹੇ ਆ ਉਹ ਸਾਰਾ ਚੈੱਕ ਕਰ ਰਹੇ ਆ ਕਿ ਹੁਣ ਕਿਉਂਕਿ ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਜਨਾ ਚ ਟ੍ਰੇਸ ਨਹੀਂ ਹੁੰਦਾ ਸੀ ਕੁਝ ਸਾਡੇ ਤਪਤੀਸ਼ ਦਾ ਪਾਰਟ ਹੁੰਦਾ ਜਦੋਂ ਅਸੀਂ ਸੀਕ੍ਰੀਟ ਰੱਖਣਾ ਚਾਹੁੰਦੇ ਤੇ ਜਦੋਂ ਟ੍ਰੇਸ ਹੋਏਗੀ ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ ਔਰ ਅੱਛੀ ਤਰ੍ਹਾਂ ਸ਼ੇਅਰ ਕਰਾਂਗੇ ਠੀਕ ਹੈ ਥੈਂਕ ਯੂ